Ludhiana ਦਾ ਇਹ ਆਮ ਆਦਮੀ ਪਾਰਟੀ ਦਾ ਵਰਕਰ ਦੋ ਦਿਨ ਪਹਿਲਾਂ ਬੜਾ ਰੋ ਰਿਹਾ ਸੀ। ਇਸ ਦੇ ਸੱਟਾਂ ਲੱਗੀਆਂ ਹੋਈਆਂ ਸਨ। ਇਸ ਦਾ ਸਦਮਾ ਇਸ ਦੀ ਸ਼ਕਲ ਤੋਂ ਪਤਾ ਲੱਗ ਰਿਹਾ ਸੀ। ਉਹ ਮੀਡੀਆ ਦੇ ਸਵਾਲਾਂ ਦੇ ਜਵਾਬ 'ਚ ਹੱਥ ਜੋੜ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, ਮੈਨੂੰ ਇਕੱਲਾ ਛੱਡ ਦਿਓ, ਮੇਰੇ ਤੋਂ ਹੋਰ ਨਹੀਂ ਹੋ ਰਿਹਾ। ਉਸ ਨੂੰ ਹੋਰ ਕੁਝ ਨਹੀਂ, ਬਸ ਇਨਸਾਫ ਚਾਹੀਦਾ ਸੀ। ਜਿਸ ਜਿਸ ਨੇ ਅਨੋਖ ਦੀ ਇਹ ਹਾਲਤ ਵੇਖੀ ਸਾਹਮਣੇ, ਉਹ ਟੀਵੀ ਤੇ ਜਾਂ ਸੋਸ਼ਲ ਮੀਡੀਆ ਤੇ, ਸਭ ਦਾ ਦਿਲ ਰੋ ਪਿਆ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ। Ludhiana ਦੇ ਆਪ ਵਰਕਰ anokh Mittal ਦਾ ਸਭ ਉਜੜ ਜਿਹਾ ਗਿਆ ਸੀ। ਉਹ ਪਿਛਲੀ ਰਾਤ ਆਪਣੀ ਵਾਈਫ ਲਿਪਸੀ ਨੂੰ ਡਿਨਰ ਤੇ ਲੈ ਕੇ ਗਿਆ ਸੀ। ਮਾਹੌਲ ਸੋਹਣਾ ਸੀ, ਸਭ ਖੁਸ਼ ਸਨ। ਵੈਸੇ ਵੀ ਜਦੋਂ ਹਸਬੈਂਡ ਵਾਈਫ ਨੂੰ ਡਿਨਰ ਤੇ ਲੈ ਕੇ ਜਾਵੇ ਬਾਹਰ ਕਿਤੇ, ਤਾਂ ਵਾਈਫ ਦਾ ਖੁਸ਼ ਹੋਣਾ ਸੁਭਾਵਿਕ ਹੀ ਹੈ। ਪਰ ਰਸਤੇ 'ਚ ਕੁਝ ਏਦਾਂ ਦਾ ਹੋ ਗਿਆ ਕਿ ਦੋਵੇਂ ਮੀਆਂ ਬੀਵੀ ਦੀ ਜ਼ਿੰਦਗੀ ਹੀ ਬਦਲ ਗਈ। ਇੱਕ ਫੈਮਿਲੀ ਡਿਨਰ ਖੂਨੀ ਹੋ ਨਿਬੜੇਗਾ, ਇਹ ਕਿਸਨੇ ਸੋਚਿਆ ਸੀ? ਹੁਣ ਹਸਬੈਂਡ anokh Mittal ਦੇ ਕਹੇ ਅਨੁਸਾਰ ਜੋ ਗੱਲ ਸਾਹਮਣੇ ਆਈ, ਉਹ ਇਸ ਤਰ੍ਹਾਂ ਸੀ। ਆਪ ਨੇਤਾ anokh Mittal ਅਤੇ ਉਹਨਾਂ ਦੀ ਪਤਨੀ lipsy mittal Ludhiana ਵਿੱਚ ਡੇਹਲੋਂ ਰੋਡ ਸਥਿਤ ਮੈਕਸ ਰੈਸਟੋਰੈਂਟ ਵਿੱਚ ਡਿਨਰ ਇੰਜੋਏ ਕਰਕੇ ਦੇਰ ਰਾਤ ਘਰ ਵਾਪਸ ਪਰਤ ਰਹੇ ਸਨ। ਉਸ ਵਕਤ ਰਾਤ ਦੇ ਹਨੇਰੇ ਵਿੱਚ ਕੁਝ ਅਣਜਾਣ ਲੁਟੇਰਿਆਂ ਨੇ ਉਹਨਾਂ ਦੀ ਕਾਰ ਨੂੰ ਰੋਕਿਆ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਤੇਤੀ ਸਾਲ ਦੀ lipsy mittal ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ anokh Mittal ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਸਥਾਨਕ ਲੋਕਾਂ ਨੇ ਉਹਨਾਂ ਨੂੰ ਉਸੇ ਵਕਤ ਤੁਰੰਤ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲਿਆ। ਪੁਲਿਸ ਨੇ ਦੱਸਿਆ ਕਿ ਰਾਤ ਵਿੱਚ ਰੁੜਕਾ ਦੇ ਕੋਲ ਪੰਜ ਹਥਿਆਰਬੰਦ ਲੁਟੇਰਿਆਂ ਨੇ ਮਿੱਤਲ ਜੋੜੇ ਦੀ ਗੱਡੀ ਨੂੰ ਰੋਕ ਲਿਆ। ਲੁਟੇਰਿਆਂ ਨੇ ਕਪਲ ਤੇ ਧਾਰ-ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕੀਤਾ ਅਤੇ lipsy mittal ਦੀ ਮੌਕੇ ਤੇ ਹੀ ਮੌਤ ਹੋ ਗਈ। ਹਿੰਦੁਸਤਾਨ ਟਾਈਮਜ਼ ਨੇ ਪੁਲਿਸ ਦੇ ਹਵਾਲੇ ਨਾਲ ਦੱਸਿਆ ਕਿ ਜਦੋਂ anokh Mittal ਨੇ ਹਮਲੇ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਵੀ ਗੰਭੀਰ ਸੱਟਾਂ ਆਈਆਂ ਅਤੇ ਫਿਲਹਾਲ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਲੁਟੇਰੇ ਮਿੱਤਲ ਦੀ ਕਾਰ ਅਤੇ ਹੋਰ ਸਮਾਨ ਲੈ ਕੇ ਮੌਕੇ ਤੋਂ ਭੱਜ ਗਏ। anokh Mittal ਕਰੀਬ ਚਾਰ ਮਹੀਨੇ ਪਹਿਲਾਂ ਆਪ ਵਿੱਚ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ, ਜਦੋਂ ਉਹਨਾਂ ਨੂੰ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਪਾਰਟੀ ਵਿੱਚ ਸ਼ਾਮਲ ਕੀਤਾ ਸੀ। ਉਹ ਪੰਜਾਬ ਦੇ ਮੰਨੇ ਪਰਮੰਨੇ ਕਾਰੋਬਾਰੀ ਨੇ। ਹੁਣ ਇਸ ਘਟਨਾ ਤੋਂ ਬਾਅਦ Ludhiana 'ਚ, ਪੰਜਾਬ 'ਚ ਲਾਅ ਐਂਡ ਆਰਡਰ the situation ਤੇ ਫਿਰ ਤੋਂ ਗੱਲ ਹੋਣ ਲੱਗੀ ਕਿ ਇਸ ਤਰ੍ਹਾਂ ਤਾਂ ਨਹੀਂ ਚੱਲੇਗਾ, ਕੋਈ ਵੀ ਕਿੱਦਾਂ ਆ ਕੇ ਇੰਨੀ ਈਜ਼ੀਲੀ ਕਿਸੇ ਦਾ ਪਰਿਵਾਰ ਖਤਮ ਕਰ ਜਾਏ ਤੇ ਕੁਝ ਪਤਾ ਵੀ ਨਾ ਲੱਗੇ।
ਘਟਨਾ ਦੇ ਇੱਕਦਮ ਬਾਅਦ ਹੀ lipsy mittal ਦੇ ਪਰਿਵਾਰ ਵਾਲਿਆਂ ਨੇ ਐਤਵਾਰ ਸ਼ਾਮ ਹਸਪਤਾਲ ਦੇ ਬਾਹਰ ਧਰਨਾ ਦਿੱਤਾ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਧਰਨੇ 'ਚ ਲਿਪਸੀ ਦਾ ਪਤੀ ਵੀ ਸੀ। ਪਰਿਵਾਰ ਵਾਲਿਆਂ ਤੇ ਸਥਾਨਕ ਲੋਕਾਂ ਦਾ ਗੁੱਸਾ ਸਿਸਟਮ ਤੇ ਰੱਜ ਕੇ ਵਰਿਆ। ਮਾਮਲਾ ਇੱਕੋਦਮ ਮੀਡੀਆ 'ਚ ਛਾ ਗਿਆ। ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਜਾਂਚ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ। ਪੁਲਿਸ ਦੀ ਸਿਆਣਪ ਨਾਲ ਪੁਲਿਸ ਦੇ ਹੱਥ ਉਹ ਲੱਗਾ ਜੋ ਲੱਗਣਾ ਸੌਖਾ ਨਹੀਂ ਸੀ। ਪੁਲਿਸ ਦੀ ਨੱਕ ਨੇ ਉਹ ਸੁੰਘਿਆ ਜੋ ਹੋਰ ਕੋਈ ਸਮੈਲ ਨਹੀਂ ਕਰ ਸਕਿਆ। ਪੁਲਿਸ ਨੇ ਜਦੋਂ anokh Mittal ਤੋਂ ਪੁੱਛਤਾਛ ਕੀਤੀ ਤਾਂ ਰਾਜ਼ ਪੁਰਾਣਾ ਹੋਣ ਤੋਂ ਪਹਿਲਾਂ ਹੀ ਖੁੱਲ ਗਿਆ। ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ anokh Mittal ਦਾ ਬੈਟਰੀ ਦਾ ਕਾਰੋਬਾਰ ਹੈ ਅਤੇ ਪ੍ਰਤੀਕਸ਼ਾ ਨਾਂ ਦੀ ਇੱਕ ਕੁੜੀ ਕਰੀਬ ਦੋ ਸਾਲ ਪਹਿਲਾਂ ਉਸ ਦੇ ਕੋਲ ਕੰਮ ਕਰਨ ਦੇ ਲਈ ਆਈ ਸੀ। ਦੁਕਾਨ ਤੇ ਕੰਮ ਕਰਨ ਦੌਰਾਨ ਹੀ ਦੋਵਾਂ 'ਚ ਨਾਜਾਇਜ਼ ਸੰਬੰਧ ਬਣ ਗਏ। ਇਸ ਦੇ ਬਾਰੇ ਵਿੱਚ ਅਨੋਖ ਦੀ ਪਤਨੀ ਲਿਪਸੀ ਨੂੰ ਪਤਾ ਲੱਗ ਗਿਆ ਸੀ। ਇਸ ਕਾਰਨ ਦੋਵਾਂ ਵਿੱਚ ਕਈ ਵਾਰ ਝਗੜਾ ਵੀ ਹੁੰਦਾ ਸੀ, ਅਨੋਖ 'ਚ ਤੇ ਲਿਪਸੀ 'ਚ। ਰੋਜ਼ਾਨਾ ਝਗੜੇ ਤੋਂ ਪਰੇਸ਼ਾਨ ਅਨੋਖ ਨੇ ਲਿਪਸੀ ਨੂੰ ਹੀ ਰਸਤੇ ਤੋਂ ਹਟਾਉਣ ਦੀ ਪਲਾਨਿੰਗ ਬਣਾ ਲਈ ਸੀ ਤਾਂ ਕਿ ਉਹ ਪ੍ਰਤੀਕਸ਼ਾ ਨਾਲ ਵਿਆਹ ਕਰਕੇ ਆਪਣਾ ਘਰ ਵਸਾ ਸਕੇ। ਉਸਨੇ ਪ੍ਰਤੀਕਸ਼ਾ ਨੂੰ ਵੀ ਇਸ ਪੂਰੀ ਪਲਾਨਿੰਗ ਦੇ ਬਾਰੇ ਵਿੱਚ ਦੱਸਿਆ ਹੋਇਆ ਸੀ। ਇੱਕ ਸ਼ਖਸ ਗੁਰਪ੍ਰੀਤ ਸਿੰਘ ਗੋਪੀ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਪਲਾਨਿੰਗ ਕੀਤੀ ਗਈ। ਇਸ ਦੇ ਬਾਅਦ ਗੋਪੀ ਦੇ ਨਾਲ ਢਾਈ ਲੱਖ ਰੁਪਏ ਵਿੱਚ ਸੌਦਾ ਤੈਅ ਹੋ ਗਿਆ ਅਤੇ ਪੰਜਾਹ ਹਜ਼ਾਰ ਰੁਪਏ ਬੰਦਿਆਂ ਨੂੰ ਸੁਪਾਰੀ ਵਜੋਂ ਅਨੋਖ ਨੇ ਪਹਿਲਾਂ ਹੀ ਦੇ ਦਿੱਤੇ, ਜਦਕਿ ਬਾਕੀ ਦੇ ਦੋ ਲੱਖ ਲਿਪਸੀ ਨੂੰ ਮਾਰਨ ਤੋਂ ਬਾਅਦ ਦੇਣੇ ਸਨ। ਆਰੋਪੀਆਂ ਨੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਸੌਫਟ ਜਗ੍ਹਾ ਲੱਭੀ ਜਿੱਥੇ ਟ੍ਰੈਫਿਕ ਘੱਟ ਹੋਵੇ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਈਜ਼ੀਲੀ ਭੱਜ ਸਕਣ। ਪਲਾਨਿੰਗ ਦੇ ਤਹਿਤ ਅਨੋਖ ਅਤੇ ਲਿਪਸੀ ਨੂੰ ਖਾਣਾ ਖਾਣ ਦੇ ਲਈ ਜਾਣਾ ਸੀ ਅਤੇ ਵਾਪਸ ਆਉਂਦਿਆਂ ਵਕਤ ਰਸਤੇ ਵਿੱਚ ਰੋਕ ਕੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਜਿਵੇਂ ਕਿ ਹੋਇਆ ਵੀ। ਪਲਾਨਿੰਗ ਦੇ ਤਹਿਤ ਹੀ ਅਨੋਖ ਬਾਥਰੂਮ ਦੇ ਲਈ ਗੱਡੀ ਤੋਂ ਉਤਰਿਆ ਸੀ। ਪੁਲਿਸ ਦੇ ਮੁਤਾਬਕ ਖਾਣਾ ਖਾਣ ਜਾਣ ਤੋਂ ਪਹਿਲਾਂ ਤੇ ਖਾਣਾ ਖਾਣ ਦੇ ਬਾਅਦ ਰੈਸਟੋਰੈਂਟ ਤੋਂ ਨਿਕਲਦੇ ਵਕਤ ਅਨੋਖ ਨੇ ਆਰੋਪੀਆਂ ਨੂੰ ਫੋਨ ਤੇ ਜਾਣਕਾਰੀ ਦਿੱਤੀ ਸੀ। ਪਲਾਨ ਦੇ ਮੁਤਾਬਕ ਅਨੋਖ ਨੇ ਡੇਹਲੋਂ ਤੋਂ ਰੁੜਕਾ ਚੌਕ ਨੂੰ ਜਾਣ ਵਾਲੀ ਸੜਕ ਤੇ ਗੱਡੀ ਰੋਕ ਲਈ ਅਤੇ ਲਿਪਸੀ ਨੂੰ ਬਾਥਰੂਮ ਜਾਣ ਦੇ ਲਈ ਕਹਿ ਕੇ ਬਾਹਰ ਨਿਕਲ ਗਿਆ।
ਅਨੋਖ ਨੇ ਆਰੋਪੀਆਂ ਨੂੰ ਫੋਨ ਕੀਤਾ ਅਤੇ ਕੁਝ ਹੀ ਵਕਤ ਦੇ ਬਾਅਦ ਆਰੋਪੀ ਉੱਥੇ ਪਹੁੰਚ ਵੀ ਗਏ। ਆਰੋਪੀਆਂ ਨੇ ਪਹਿਲਾਂ ਅਨੋਖ ਤੇ ਜਾਣਬੁੱਝ ਕੇ ਜਾਣ ਕੇ ਵਾਰ ਕੀਤਾ ਤਾਂ ਕਿ ਲਿਪਸੀ ਬਾਹਰ ਆ ਸਕੇ। ਲਿਪਸੀ ਜਿਵੇਂ ਹੀ ਗੱਡੀ ਤੋਂ ਬਾਹਰ ਆਈ ਤਾਂ ਆਰੋਪੀਆਂ ਨੇ ਉਸ ਤੇ ਤਾਬੜਤੋੜ ਵਾਰ ਕੀਤੇ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਆਰੋਪੀ ਫਰਾਰ ਹੋ ਗਏ। ਇਸ ਦੇ ਬਾਅਦ ਅਨੋਖ ਨੇ ਪਲੈਨਿੰਗ ਦੇ ਤਹਿਤ ਰੌਲਾ ਪਾਇਆ ਅਤੇ ਪੁਲਿਸ ਨੂੰ ਸੂਚਨਾ ਦੇ ਕੇ ਹਸਪਤਾਲ ਪਹੁੰਚੇ। ਆਰੋਪੀਆਂ ਨੇ ਲਿਪਸੀ ਤੇ ਇੰਨੇ ਕੁ ਵਾਰ ਕੀਤੇ, ਇੰਨੇ ਕੁ ਵਾਰ ਕੀਤੇ ਕਿ ਉਹ ਹਸਪਤਾਲ ਪਹੁੰਚਣ ਦੇ ਬਾਅਦ ਵੀ ਨਹੀਂ ਬਚ ਸਕੀ। ਆਰੋਪੀ anokh Mittal ਬਾਅਦ ਵਿੱਚ ਸਾਰਾ ਡਰਾਮਾ ਕਰਦਾ ਰਿਹਾ ਤਾਂ ਕਿ ਪੁਲਿਸ ਨੂੰ ਉਸ ਤੇ ਸ਼ੱਕ ਨਾ ਹੋਵੇ। ਪੁਲਿਸ ਨੇ ਲਿਪਸੀ ਦੇ ਪਤੀ anokh Mittal, ਉਸ ਦੀ ਪ੍ਰੇਮਿਕਾ ਜਮਾਲਪੁਰ ਦੇ ਅਮਨ ਨਗਰ ਨਿਵਾਸੀ ਪ੍ਰਤੀਕਸ਼ਾ, ਨੰਦਪੁਰ ਨਿਵਾਸੀ ਅੰਮ੍ਰਿਤਪਾਲ ਸਿੰਘ ਉਰਫ ਬੱਲੀ, ਗੁਰਦੀਪ ਸਿੰਘ ਉਰਫ ਮਾਨ, ਸੋਨੂ ਸਿੰਘ ਉਰਫ ਸੋਨੂ, ਢੰਡਾਰੀ ਕਲਾਂ ਨਿਵਾਸੀ ਸਾਗਰਦੀਪ ਸਿੰਘ ਉਰਫ ਤੇਜੀ ਨੂੰ ਗ੍ਰਿਫਤਾਰ ਕੀਤਾ, ਜਦ ਕਿ ਇਸ ਪੂਰੀ ਪਲਾਨਿੰਗ ਦਾ ਮਾਸਟਰਮਾਈਂਡ ਗੁਰਪ੍ਰੀਤ ਸਿੰਘ ਉਰਫ ਗੋਪੀ ਅਜੇ ਵੀ ਫਰਾਰ ਹੈ। ਉਸ ਦੀ ਤਲਾਸ਼ ਵਿੱਚ ਪੁਲਿਸ ਦੀਆਂ ਟੀਮਾਂ ਲਗਾਤਾਰ ਛਾਪੇਮਾਰੀ ਕਰਨ ਦੇ ਲਈ ਲੱਗੀਆਂ ਹੋਈਆਂ ਨੇ। ਜਲਦੀ ਗ੍ਰਿਫਤ 'ਚ ਆ ਜਾਏਗਾ। ਪੁਲਿਸ ਦਾ ਦਾਅਵਾ ਹੈ ਕਿ ਜਲਦੀ ਹੀ ਆਰੋਪੀ ਗੁਰਪ੍ਰੀਤ ਸਿੰਘ ਗੋਪੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਇੱਕ ਗੱਲ ਦੇਖੋ, ਜਦੋਂ ਅਨੋਖ ਤੇ ਪਲਾਨ ਦੇ ਅਕੋਰਡਿੰਗ ਉਹ ਲੋਕ ਝੂਠਾ ਹਮਲਾ ਕਰ ਰਹੇ ਸਨ ਤਾਂ ਲਿਪਸੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਗੱਡੀ ਚੋਂ ਉਤਰ ਗਈ ਸੀ। ਸ਼ਾਇਦ ਉਹ ਨਹੀਂ ਦੇਖ ਪਾ ਰਹੀ ਸੀ ਆਪਣੇ ਪਤੀ ਨੂੰ ਇਦਾਂ ਖਤਰੇ ਵਿੱਚ ਫਸਿਆ ਹੋਇਆ, ਜਾਣਦਿਆਂ ਹੋਇਆਂ ਕਿ ਉਸ ਤੇ ਵੀ ਵਾਰ ਹੋ ਸਕਦੇ ਨੇ। ਪਰ ਇਸ anokh Mittal ਨੇ ਕੀ ਕੀਤਾ? ਨਾਲ ਨਹੀਂ ਰਹਿਣਾ ਸੀ ਤਾਂ ਛੱਡ ਦਿਓ ਨਾ, ਖਤਮ ਕਰ ਦਿਓ ਰਿਸ਼ਤਾ, ਵਸਾ ਲਓ ਨਵਾਂ ਘਰ। ਪਰ ਇਸ ਤਰ੍ਹਾਂ ਜਾਨ ਲੈ ਲੈਣਾ ਆਪਣੇ ਬੱਚਿਆਂ ਦੀ ਮਾਂ ਦੀ, ਇਸ ਤੋਂ ਵੱਡੀ ਦਰਿੰਦਗੀ ਹੋਰ ਕੀ ਹੋਏਗੀ? ਸ਼ਰਮਨਾਕ ਹੈ, ਬੇਹੱਦ ਸ਼ਰਮਨਾਕ। ਇਹੋ ਜਿਹੇ ਲੋਕ ਕਿਸੇ ਵੀ ਪਾਰਟੀ 'ਚ ਜਾਣ, ਉਹ ਬੇੜਾ ਗਰਕ ਹੀ ਕਰਨਗੇ। ਪੁਲਿਸ ਦੀ ਸੂਝ-ਬੂਝ ਨਾਲ ਅਸਲੀ ਚਿਹਰਾ ਤਾਂ ਸਾਹਮਣੇ ਆਇਆ, ਪਰ ਘਰ ਤਬਾਹ ਹੋ ਗਿਆ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।